Diljit Dosanjh ਨੇ ਰੀਸੈਂਟਲੀ New Zealand ਦੇ ਵਿੱਚ ਪਰਫਾਰਮ ਕੀਤਾ ਤੇ ਉਹਨਾਂ ਨੇ New Zealand ਨੂੰ ਪੰਜਾਬ ਹੀ ਬਣਾ ਦਿੱਤਾ। ਤੇ Diljit Dosanjh ਦੀਆਂ ਗੱਲਾਂ ਐਸੀਆਂ ਸੀ ਜਿਸ ਨੂੰ ਸੁਣ ਕੇ ਤੁਸੀਂ ਵੀ ਕਹੋਗੇ ਕਿ ਵਾਹ, ਸਟੇਜ ਦੇ ਉੱਤੇ ਐਂਟਰਟੇਨਮੈਂਟ ਦੇ ਨਾਲ ਕੁਝ ਖਾਸ ਕਹਿਣਾ ਹੋਵੇ ਤਾਂ ਦਿਲਜੀਤ ਦਾ ਕੋਈ ਤੋੜ ਨਹੀਂ ਹੈ।
Thank you so much. ਤੁਸੀਂ ਇੰਨਾ ਪਿਆਰ ਕਰਦੇ ਹੋ, ਓਨੇ ਮੈਂ ਲਾਇਕ ਨਹੀਂ ਜਿੰਨਾ ਤੁਸੀਂ ਪਿਆਰ ਕਰਦੇ ਹੋ, ਪਰ ਮੈਂ ਕੋਸ਼ਿਸ਼ ਕਰੂੰਗਾ ਲਾਈਫ ਦੇ ਵਿੱਚ ਵੱਧ ਤੋਂ ਵੱਧ ਮਿਹਨਤ ਕਰਾਂ, ਹੋਰ ਤੁਹਾਡੇ ਪਿਆਰ ਦੇ ਲਾਇਕ ਬਣ ਸਕਾਂ। ਆਹ ਵੀ ਇੱਕ ਸੁਪਨਾ ਹੈ, ਇਹ ਵੀ ਮਹਾਰਾਜ ਨੇ ਆਪ ਹੀ ਪੂਰਾ ਕੀਤਾ ਔਰ ਸੁਪਨੇ ਵਾਂਗੂ ਖਤਮ ਵੀ ਹੋ ਜਾਣਾ, ਇਹਦਾ ਕੋਈ ਅਸਰ ਵੀ ਹੈ ਨਹੀਂ। ਇਹਨੂੰ ਕਹਿ ਲਓ ਕਿ ਬਹੁਤ ਇਸ ਚੀਜ਼ ਦਾ ਕੋਈ ਮਹੱਤਵ ਹੈ, ਮਹੱਤਵ ਵੀ ਕੋਈ ਨਹੀਂ, ਪਰ ਸੁਪਨੇ ਜੇ ਤੁਸੀਂ ਦੇਖਦੇ ਹੋ ਤਾਂ ਮਹਾਰਾਜ ਪੱਕਾ ਪੂਰਾ ਕਰਦੇ।
ਦਿਲ ਤੈਨੂੰ ਦੇ ਦਿੱਤਾ ਮੈਂ ਤਾਂ ਸੋਹਣਿਆ।
It was amazing. His energy, his dynamicness, it was just out of this world.
Literally unbelievable. It was great.
I'm from Andhra. I love Diljit, love from the Andhra Pradesh.
Diljit, ਮੇਰਾ ਬੈਂਡ ਨਹੀਂ ਬੰਦ ਹੋਇਆ। ਇੱਥੇ ਬਹੁਤ ਸਾਰੀ ਦੁਨੀਆ ਆਈ ਹੋਈ ਹੈ, ਪਰ ਮੇਰਾ ਬੈਂਡ ਨਹੀਂ ਬੰਦ ਹੋਇਆ ਕਿਉਂਕਿ ਮੇਰਾ ਦਿਲ ਤੇਰੇ ਨਾਲ ਜੁੜਿਆ ਹੋਇਆ ਹੈ। ਦਿਲਜੀਤ, I love you.
ਇਹ ਕੁਛ ਵੀ ਦੁਨੀਆ ਚੱਲ ਰਿਹਾ ਠੀਕ ਹੈ, ਪਰ ਦਿਲਜੀਤ ਇੱਕ ਜਗ੍ਹਾ ਵਾ, ਪੰਜਾਬੀ ਆ ਗਏ।
ਇੱਕ ਵਾਰੀ ਜਿੱਥੇ ਪੰਜਾਬੀ ਪਹੁੰਚ ਗਏ ਤੇ ਫੇਰ ਜਾਣਗੇ ਥੋੜੀ ਛੇਤੀ, ਕਿਉਂਕਿ ਸਾਡੀ ਵਾਰੀ ਬਹੁਤ ਲੇਟ ਆਈ ਹੈ। ਪੁਰਾਣੇ ਗਵਈਏ ਕਦੋਂ ਦੇ ਜ਼ੋਰ ਲਾ ਰਹੇ ਹੈ, ਉਹਨਾਂ ਦੀ ਮਿਹਨਤ ਹੈ, ਐਕਚੁਅਲੀ ਉਹਨਾਂ ਦੀ ਮਿਹਨਤ ਹੈ। ਅਸੀਂ ਓਨੇ ਵਧੀਆ ਗਵਈਏ ਨਹੀਂ ਜਿੰਨੇ ਸਾਡੇ ਪੁਰਾਣੇ, ਜਿੱਦਾਂ ਪੁਰਾਣੇ ਭਲਵਾਨ ਜਿਹੜੇ ਉਹ ਜ਼ਿਆਦਾ ਘੈਂਟ ਹੁੰਦੇ ਸੀ। ਹਾਂ, ਇਦਾਂ ਜ਼ਰੂਰ ਹੈ, ਜਦੋਂ ਅਸੀਂ ਸ਼ੁਰੂ ਕੀਤਾ ਸੀ ਉਦੋਂ ਟੇਪਾਂ ਹੁੰਦੀਆਂ ਸੀ, ਲਾਈਵ ਹੀ ਅਸੀਂ ਰਿਕਾਰਡ ਕਰਦੇ ਹੁੰਦੇ ਸੀ। ਜਿਹੜੇ ਸਾਡੇ ਤੋਂ ਪਹਿਲਾਂ ਵਾਲੇ ਸੀ ਪੁਰਾਣੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਪੰਜਾਬੀ ਮਿਊਜ਼ਿਕ ਲਈ। ਔਰ ਪੰਜਾਬੀ ਭਾਸ਼ਾ ਬਹੁਤ ਪੁਰਾਣੀ ਭਾਸ਼ਾ ਹੈ, ਬਹੁਤ ਹੀ ਪੁਰਾਣੀ ਭਾਸ਼ਾ। ਇਹਦਾ ਡਿਊ ਸੀ ਪੰਜਾਬੀ ਭਾਸ਼ਾ ਦਾ, ਮਹਾਰਾਜ ਕਰਨ ਹੋਰ ਬੁਲੰਦੀਆਂ ਤੇ ਜਾਵੇ ਪੰਜਾਬੀ ਲੈਂਗੁਏਜ, ਪੰਜਾਬੀ ਸੱਭਿਆਚਾਰ, ਸਾਡੇ ਕੁੜਤੇ ਚਾਦਰੇ, ਸਾਡੀਆਂ ਤੁਰਲੇ ਵਾਲੀਆਂ ਪੱਗਾਂ। ਅੱਜ ਹੁਣ ਤੁਸੀਂ ਇੱਥੇ ਬੈਠੇ ਹੋ, ਮੈਨੂੰ ਲੱਗਦਾ ਹੀ ਨਹੀਂ ਮੈਂ ਇੱਥੇ New Zealand ਆਇਆ।
Diljit Dosanjh ਨੇ ਰੀਸੈਂਟਲੀ New Zealand ਦੇ ਵਿੱਚ ਪਰਫਾਰਮ ਕੀਤਾ ਤੇ ਉਹਨਾਂ ਨੇ New Zealand ਨੂੰ ਪੰਜਾਬ ਹੀ ਬਣਾ ਦਿੱਤਾ। ਤੇ Diljit Dosanjh ਦੀਆਂ ਗੱਲਾਂ ਐਸੀਆਂ ਸੀ ਜਿਸ ਨੂੰ ਸੁਣ ਕੇ ਤੁਸੀਂ ਵੀ ਕਹੋਗੇ ਕਿ ਵਾਹ, ਸਟੇਜ ਦੇ ਉੱਤੇ ਐਂਟਰਟੇਨਮੈਂਟ ਦੇ ਨਾਲ ਕੁਝ ਖਾਸ ਕਹਿਣਾ ਹੋਵੇ ਤਾਂ ਦਿਲਜੀਤ ਦਾ ਕੋਈ ਤੋੜ ਨਹੀਂ ਹੈ।
Thank you so much. ਤੁਸੀਂ ਇੰਨਾ ਪਿਆਰ ਕਰਦੇ ਹੋ, ਓਨੇ ਮੈਂ ਲਾਇਕ ਨਹੀਂ ਜਿੰਨਾ ਤੁਸੀਂ ਪਿਆਰ ਕਰਦੇ ਹੋ, ਪਰ ਮੈਂ ਕੋਸ਼ਿਸ਼ ਕਰੂੰਗਾ ਲਾਈਫ ਦੇ ਵਿੱਚ ਵੱਧ ਤੋਂ ਵੱਧ ਮਿਹਨਤ ਕਰਾਂ, ਹੋਰ ਤੁਹਾਡੇ ਪਿਆਰ ਦੇ ਲਾਇਕ ਬਣ ਸਕਾਂ। ਆਹ ਵੀ ਇੱਕ ਸੁਪਨਾ ਹੈ, ਇਹ ਵੀ ਮਹਾਰਾਜ ਨੇ ਆਪ ਹੀ ਪੂਰਾ ਕੀਤਾ ਔਰ ਸੁਪਨੇ ਵਾਂਗੂ ਖਤਮ ਵੀ ਹੋ ਜਾਣਾ, ਇਹਦਾ ਕੋਈ ਅਸਰ ਵੀ ਹੈ ਨਹੀਂ। ਇਹਨੂੰ ਕਹਿ ਲਓ ਕਿ ਬਹੁਤ ਇਸ ਚੀਜ਼ ਦਾ ਕੋਈ ਮਹੱਤਵ ਹੈ, ਮਹੱਤਵ ਵੀ ਕੋਈ ਨਹੀਂ, ਪਰ ਸੁਪਨੇ ਜੇ ਤੁਸੀਂ ਦੇਖਦੇ ਹੋ ਤਾਂ ਮਹਾਰਾਜ ਪੱਕਾ ਪੂਰਾ ਕਰਦੇ।
ਦਿਲ ਤੈਨੂੰ ਦੇ ਦਿੱਤਾ ਮੈਂ ਤਾਂ ਸੋਹਣਿਆ।
It was amazing. His energy, his dynamicness, it was just out of this world.
Literally unbelievable. It was great.
I'm from Andhra. I love Diljit, love from the Andhra Pradesh.
Diljit, ਮੇਰਾ ਬੈਂਡ ਨਹੀਂ ਬੰਦ ਹੋਇਆ। ਇੱਥੇ ਬਹੁਤ ਸਾਰੀ ਦੁਨੀਆ ਆਈ ਹੋਈ ਹੈ, ਪਰ ਮੇਰਾ ਬੈਂਡ ਨਹੀਂ ਬੰਦ ਹੋਇਆ ਕਿਉਂਕਿ ਮੇਰਾ ਦਿਲ ਤੇਰੇ ਨਾਲ ਜੁੜਿਆ ਹੋਇਆ ਹੈ। ਦਿਲਜੀਤ, I love you.
ਇਹ ਕੁਛ ਵੀ ਦੁਨੀਆ ਚੱਲ ਰਿਹਾ ਠੀਕ ਹੈ, ਪਰ ਦਿਲਜੀਤ ਇੱਕ ਜਗ੍ਹਾ ਵਾ, ਪੰਜਾਬੀ ਆ ਗਏ।
ਇੱਕ ਵਾਰੀ ਜਿੱਥੇ ਪੰਜਾਬੀ ਪਹੁੰਚ ਗਏ ਤੇ ਫੇਰ ਜਾਣਗੇ ਥੋੜੀ ਛੇਤੀ, ਕਿਉਂਕਿ ਸਾਡੀ ਵਾਰੀ ਬਹੁਤ ਲੇਟ ਆਈ ਹੈ। ਪੁਰਾਣੇ ਗਵਈਏ ਕਦੋਂ ਦੇ ਜ਼ੋਰ ਲਾ ਰਹੇ ਹੈ, ਉਹਨਾਂ ਦੀ ਮਿਹਨਤ ਹੈ, ਐਕਚੁਅਲੀ ਉਹਨਾਂ ਦੀ ਮਿਹਨਤ ਹੈ। ਅਸੀਂ ਓਨੇ ਵਧੀਆ ਗਵਈਏ ਨਹੀਂ ਜਿੰਨੇ ਸਾਡੇ ਪੁਰਾਣੇ, ਜਿੱਦਾਂ ਪੁਰਾਣੇ ਭਲਵਾਨ ਜਿਹੜੇ ਉਹ ਜ਼ਿਆਦਾ ਘੈਂਟ ਹੁੰਦੇ ਸੀ। ਹਾਂ, ਇਦਾਂ ਜ਼ਰੂਰ ਹੈ, ਜਦੋਂ ਅਸੀਂ ਸ਼ੁਰੂ ਕੀਤਾ ਸੀ ਉਦੋਂ ਟੇਪਾਂ ਹੁੰਦੀਆਂ ਸੀ, ਲਾਈਵ ਹੀ ਅਸੀਂ ਰਿਕਾਰਡ ਕਰਦੇ ਹੁੰਦੇ ਸੀ। ਜਿਹੜੇ ਸਾਡੇ ਤੋਂ ਪਹਿਲਾਂ ਵਾਲੇ ਸੀ ਪੁਰਾਣੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਪੰਜਾਬੀ ਮਿਊਜ਼ਿਕ ਲਈ। ਔਰ ਪੰਜਾਬੀ ਭਾਸ਼ਾ ਬਹੁਤ ਪੁਰਾਣੀ ਭਾਸ਼ਾ ਹੈ, ਬਹੁਤ ਹੀ ਪੁਰਾਣੀ ਭਾਸ਼ਾ। ਇਹਦਾ ਡਿਊ ਸੀ ਪੰਜਾਬੀ ਭਾਸ਼ਾ ਦਾ। ਮਹਾਰਾਜ ਕਰਨ ਹੋਰ ਬੁਲੰਦੀਆਂ ਤੇ ਜਾਵੇ ਪੰਜਾਬੀ ਲੈਂਗੁਏਜ, ਪੰਜਾਬੀ ਸੱਭਿਆਚਾਰ, ਸਾਡੇ ਕੁੜਤੇ ਚਾਦਰੇ, ਸਾਡੀਆਂ ਤੁਰਲੇ ਵਾਲੀਆਂ ਪੱਗਾਂ। ਅੱਜ ਹੁਣ ਤੁਸੀਂ ਇੱਥੇ ਬੈਠੇ ਹੋ, ਮੈਨੂੰ ਲੱਗਦਾ ਹੀ ਨਹੀਂ ਮੈਂ ਇੱਥੇ New Zealand ਆਇਆ।